ਗੁਰਦੀਪ ਰੰਧਾਵਾਦੀ ਜਿੱਤ ਤੋਂ ਬਾਅਦ ਆਪ ਬਾਗੋ-ਪਾਗ ਡੇਰਾ ਬਾਬਾ ਨਾਨਕ ਪਹੁੰਚ ਗਏ ਮੰਤਰੀ ਕਟਾਰੂ ਚੱਕ ਕਿਹਾ ਨੇਕੀ ਤੇ ਨਿਮਰਤਾ ਜਿੱਤ ਗਈ ਗੁੰਡਾਗਰਦੀ ਹਾਰ ਗਈ ਧੰਨਵਾਦ ਡੇਰਾ ਬਾਬਾ ਨਾਨਕ ਵਾਲਿਓ ਵਿਰੋਧੀਆਂ ਦੇ ਹੰਕਾਰ ਨੂੰ ਸਾਡੀ ਜਿੱਤ ਨੇ ਦਿੱਤਾ ਮੂੰਹ ਤੋੜ ਜਵਾਬ ਅੱਗੇ ਦੇਖੋ ਮੰਤਰੀ ਕਟਾਰੂ ਚੱਕ ਨੇ ਹੋਰ ਕੀ ਕੁਝ ਕਿਹਾ ਬਾਤ ਜਵਾਨੀ ਦੀ ਹਾਰ ਹੋਈ ਹੈ ਨੇਕੀ ਤੇ ਨਿਮਰਤਾ ਦੀ ਜਿੱਤ ਹੋਈ ਹੈ ਤੋ ਸੋਚਾ ਡੇਰਾ ਬਾਬਾ ਨਾਨਕ ਦੇ ਉਹਨਾਂ ਸੂਝਵਾਨ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ ਸ਼ੁਕਰੀਆ ਜਿਨ੍ਹਾਂ ਨੇ ਅੱਜ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਸਮਰਥਨ ਦੇ ਕੇ ਲਗਭਗ 6000 ਵੋਟ ਦੇ ਕਰੀਬ 6000 ਵੋਟ ਦੇ ਕਰੀਬ ਜਿਹੜਾ ਆ ਉਹ ਅੰਤ ਨਾਲ ਇਹ ਸੀਟ ਗੁਰਦੀਪ ਰੰਧਾਵਾ ਜੀ ਨੇ ਜਿੱਤੀ ਆ ਤੋ ਸਭ ਤੋਂ ਪਹਿਲੋਂ ਗੁਰਦੀਪ ਰੰਧਾਵਾ ਜੀ ਉਹਨਾਂ ਦੇ ਪਰਿਵਾਰ ਨੂੰ ਉਹਨਾਂ ਦੇ ਸਮਰਥਕਾਂ ਨੂੰ ਤੇ ਉਹਨਾਂ ਦੇ ਵੋਟਰਾਂ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਸ੍ਰੀ ਆਰਮਨ ਕੇਜਰੀਵਾਲ ਜੀ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੱਮਾਨ ਠੀਕ ਹੈ ਰਾਟ ਸੰਦੀਪ ਆਰਟਿਕ ਜੀ ਔਰ ਰਾਜਵ ਚੱਡਾ ਜੀ ਨੂੰ ਬਹੁਤ ਬਹੁਤ ਮੁਬਾਰਕਾ ਤੇ ਮੈਂ ਸਮਝਦਾ ਕਿ ਜਿਹੜਾ ਇੱਕ ਅ ਬਾਬੇ ਨਾਨਕ ਦਾ ਇੱਕ ਮੈਂ ਸਮਝਦਾ ਵੀ ਗੁੰਡਾਰਾਸ ਇੱਕ ਵੰਦ ਜਵਾਨੀ ਔਰ ਹੰਕਾਰ ਜਿਸ ਤਰ੍ਹਾਂ ਸਿਰ ਚੜ ਕੇ ਬੋਲਦਾ ਸੀਗਾ ਉਹਨਾਂ ਸਿਆਸੀ ਲੋਕਾਂ ਦੇ ਮੈਂ ਸਮਝਦਾ ਕਿ ਬਾਬੇ ਨਾਨਕ ਦੀ ਇਤਿਹਾਸਿਕ ਧਰਤੀ ਤੋਂ ਜਿਹੜਾ ਇੱਕ ਸੰਦੇਸ਼ ਆਇਆ ਕਿ ਮੈਂਡਟ ਆਇਆ ਉਹ ਉਹਨਾਂ ਨੂੰ ਸਿੱਖਣਾ ਚਾਹੀਦਾ ਔਰ ਜਿਸ ਤਰ੍ਹਾਂ ਲੋਕਾਂ ਨੂੰ ਉਹਨਾਂ ਦੇ ਮੂੰਹ ਤੇ ਚੰਡ ਮਾਰੀ ਆ ਮੈਂ ਸਮਝਦਾ ਕਿ ਐਸੇ ਸਿਆਸਤਦਾਨ ਜਿਹੜੇ ਲੋਕਾਂ ਨੂੰ ਪਿਆਰਾਂ ਚ ਰੋਂਦਣ ਦਾ ਐਟੀਟਿਊਡ ਰੱਖਦੇ ਆ ਜਿਹੜਾ ਸਾਹਮਣੇ ਜਿਹੜਾ ਸਾਹਮਣੇ ਲੋਕ ਕਾ ਮਤਲਬ ਕਿੜੀਆਂ ਵਰਗਿਆ ਉਹਨਾਂ ਨੇ ਬਹੁਤ ਵੱਡਾ ਸਬਕ ਆ ਸੋ ਆਮ ਆਦਮੀ ਪਾਰਟੀ ਨੂੰ ਕਿੰਨੋ ਸੀਟਾਂ ਜਿੱਤਣ ਤੋਂ ਬਾਅਦ ਇੱਕ ਬਹੁਤ ਵੱਡਾ ਵੱਲ ਜਿਹੜਾ ਪਿਆਰ ਆ ਪੰਜਾਬ ਦੇ ਲੋਕਾਂ ਤੋਂ ਮਿਲਿਆ ਤੁਹਾਡਾ ਮੀਡੀਆ ਕਰਮੀਆਂ ਦਾ ਵੀ ਸ਼ੁਕਰੀਆ ਤੁਸੀਂ ਬੜਾ ਅੱਛਾ ਆ ਇਹਨੂੰ ਕਵਰ ਕੀਤਾ ਔਰ ਤੁਹਾਡੇ ਚੈਨਲ ਨੂੰ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਉਹਨਾਂ ਦਾ ਅਸੀਂ ਸ਼ੁਕਰੀਆ ਅਦਾ ਕਰਦੇ ਹਾਂ ਉਹਨਾਂ ਨੂੰ ਮੁਬਾਰਕਾਂ ਸ਼ੇਅਰ ਕਰਦੇ ਆ ਸੋ ਲਾਜ਼ਮੀ ਤੌਰ ਤੇ ਜੇ ਗੁਰਦਾਸਪੁਰ ਪਾਰਲੀਮੈਂਟ ਦੀ ਹਲਕੇ ਦੇ ਅੰਦਰ ਮਾਝੀ ਦੇ ਅੰਦਰ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਇੱਕ ਭਲ ਮਿਲਿਆ ਇਸ ਸੀਟ ਨੂੰ ਮਾਝੇ ਇਸ ਸੀਟ ਨੂੰ ਮਾਝੇ ਦੇ ਵਿੱਚ ਕਾਂਗਰਸ ਦੇ ਕਿਲੇ ਦੇ ਤੌਰ ਤੇ ਪੇਸ਼ ਕੀਤਾ ਜਾਂਦਾ ਰਿਹਾ ਪਰ ਅੱਜ ਦੀ ਜਿੱਤ ਜਿਹੜੀ ਆ ਉਹ ਕਿਸ ਤਰੀਕੇ ਦੇ ਨਾਲ ਜਿਹੜੇ ਲੋਕਾਂ ਨੇ ਵੋਟਾਂ ਪਾਈਆਂ ਜਾਂ ਉਹਨਾਂ ਦੀ ਜਿੱਤ ਹੈ ਜਾਂ ਕਿਹੜੇ ਕਿਹੜੇ ਫੈਕਟਰ ਜਿਹੜੇ ਨੇ ਜਿਹਦੇ ਤੇ ਲੋਕਾਂ ਨੇ ਇਸ ਵਾਰ ਆਮ ਆਦਮੀ ਪਾਰਟੀ ਵਾਲੇ ਪਾਸੇ ਆਪਣਾ ਜਿਹੜਾ ਚੁਕਾਓ ਰੱਖਿਆ ਹੈ ਨਹੀਂ ਲਾਜ਼ਮੀ ਤੌਰ ਤੇ ਜਿਹੜਾ ਮਾਨਜੋਤ ਮੁਖਮਤ ਜ਼ਿਲਦਾਰ ਭਗਵੰਤ ਸਨਮਾਨਜੀਤ ਦੀ ਵਾਇਦ ਵਿੱਚ ਜਿਹੜਾ ਗੁੱਡ ਗਵਰਨਰਸ ਹੈ ਜਿਹੜੀ ਪੰਜਾਬ ਦੇ ਲੋਕਾਂ ਨੂੰ ਪਿਛਲੇ 30 ਮਹੀਨਿਆਂ ਦੇ ਦੌਰਾਨ ਮਿਲੀ ਹੈ ਚਾਹੇ ਉਹ ਬਿਜਲੀ ਬਿੱਲਾਂ ਦੀ ਮਾਫੀ ਦਾ ਸਵਾਲ ਹੋਵੇ ਚਾਹੇ 48000 ਸਰਕਾਰੀ ਨੌਕਰੀਆਂ ਦਾ ਸਵਾਲ ਹੋਵੇ ਆਰਮ ਆਦਮੀ ਕਲੀਨ ਕਾਰਡ ਜਿਵੇਂ ਲੋਕਾਂ ਨੂੰ ਟੈਸਟ ਫਰੀ ਹੁੰਦੇ ਆ ਦਵਾਈਆਂ ਫਰੀ ਮਿਲਦੀਆਂ ਨੇ ਔਰ ਜਿਹੜੀ ਸਾਡੀ ਸੜਕ ਸੁਰੱਖਿਆ ਫੋਰਸ ਹੈ ਬਹੁਤ ਸਾਰੇ ਐਸੇ ਕੰਮ ਨੇ ਟੋਲ ਪਲਾਜ਼ਾ ਦਾ ਬੰਦ ਕਰਾਣਾ ਸੋ ਮੈਂ ਸਮਝਦਾ ਵੀ ਇਹ ਵੀ ਲੋਕਾਂ ਨੇ ਪ੍ਰਵਾਨ ਕੀਤਾ ਸੋ ਦੂਸਰੇ ਪਾਸੇ ਜਿਹੜਾ ਇਹ ਲੋਕ ਸਮੇਂ ਦੇ ਸੰਤ ਕਿ ਸਾਇਦ ਵੋਟਾਂ ਚ ਜਿੱਤਣਾ ਤੇ ਵੋਟਾਂ ਚ ਖੜਨਾ ਉਹਨਾਂ ਦਾ ਕੋਈ ਫੰਡਾਮੈਂਟਲ ਰਾਈਟ ਹੈਗਾ ਆ ਇਥੇ ਵੀ ਪਤਾ ਲੱਗਦਾ ਆ ਕਿ ਪੰਜਾਬ ਦੇ ਲੋਕ ਜਦੋਂ ਆਪਣਾ ਸਵੈਮਾਨ ਜਗਾਉਂਦੇ ਆ ਤਾਂ ਫਿਰ ਵੱਡੇ ਵੱਡੇ ਕਿਲੇ ਠਾਠੇ ਦੀ ਹੁੰਦੇ ਆ ਮੈਂ ਸਮਝਦਾ ਕਿ ਉਸ ਸਿਆਸਤ ਨੂੰ ਉਸ ਵਿਚਾਰ ਨੂੰ ਉਸ ਸਮਝ ਨੂੰ ਅੱਜ ਬਲ ਮਿਲਿਆ ਆ ਜਿਹੜੀ ਲੋਕਾਂ ਦੇ ਪੱਖ ਦੀ ਆ ਜਿਹੜਾ ਲੋਕਾਂ ਦਾ ਕਲਿਆਣ ਜਿਹੜਾ ਕਰਨਾ ਚਾਹੁੰਦਾ ਸੁਖਿੰਦਰ ਸਿੰਘ ਰੰਧਾਵਾ ਕਹਿੰਦੇ ਸੀ ਗੈਂਗਸਟਰ ਦਾ ਸਾਰਾ ਜੜਾ ਲਿਆ ਗਿਆ ਉਹਦੇ ਦੇ ਜੇਤੂ ਹੀ ਆ ਜੀ ਸੁਖਿੰਦਰ ਸਿੰਘ ਰੰਧਾਵਾ ਦੇ ਕੋ ਗੱਲ ਇਹ ਆ ਵੀ ਤੁਸੀਂ ਬਹੁਤ ਸੂਝਵਾਨ ਹੋ ਸਾਡੇ ਨਾਲ ਧੰਨਵਾਦ ਪਤਾ ਇਹ ਜਮਾਤ ਕਿੰਨੇ ਪਾਲੀਆ ਗੈਂਗਸਟਰਾਂ ਨੇ ਸਭ ਨੂੰ ਪਤਾ ਪੰਜਾਬ ਚ ਡਰਗਸ ਕੌਣ ਲੈ ਕੇ ਆਇਆ ਸਭ ਨੂੰ ਪਤਾ ਸੋ ਜਿਸ ਤਰ੍ਹਾਂ ਮਾਨਜੋ ਕੁ ਮੁੱਖ ਮੰਤਰੀ ਕਹਿੰਦੇ ਆ ਨਾ ਵੀ ਰੱਬ ਜਦੋਂ ਵੀ ਮਾਰਦਾ ਆ ਉਹ ਮਤ ਮਾਰਦਾ ਆ ਸੋ ਇਹਨਾਂ ਦੀ ਮਤ ਮਰੀ ਹੋਈ ਹੁਣ ਮਤ ਪੰਜਾਬ ਦੇ ਲੋਟ ਕਾਣੇ ਲਿਆ ਰਿਆ ਇਹਨਾਂ ਨੂੰ ਪਤਾ ਲੱਗ ਜਾਊਗਾ ਵੀ ਤੁਸੀਂ ਕਿੱਧਰ ਖੜੇ ਹੈ ਗੁਰਦੀਪ ਰੰਧਾਵਾ ਦੇ ਜਿੱਤ ਤੋਂ ਬਾਅਦ ਆਪ ਬਾਗੋ ਫਾਗ ਡੇਰਾ ਬਾਬਾ ਨਾਨਕ ਪਹੁੰਚ ਗਏ ਮੰਤਰੀ ਕਟਾਰੂ ਚੱਕ ਕਿਹਾ ਨੇਕੀ ਤੇ ਨਿਮਰਤਾ ਜਿੱਤ ਗਈ ਗੁੰਡਾਗਰਦੀ ਹਾਰ ਗਈ ਧੰਨਵਾਦ ਡੇਰਾ ਬਾਬਾ ਨਾਨਕ ਵਾਲਿਓ ਵਿਰੋਧੀਆਂ ਦੇ ਹੰਕਾਰ ਨੂੰ ਸਾਡੀ ਜਿੱਤ ਨੇ ਦਿੱਤਾ ਮੂੰਹ ਤੋੜ ਜਵਾਬ ਅੱਗੇ ਦੇਖੋ ਮੰਤਰੀ ਕਟਾਰੂ ਚੱਕ ਨੇ ਹੋਰ ਕੀ ਕੁਝ ਕਿਹਾ ਬਾਤ ਜਵਾਨੀ ਦੀ ਹਾਰ ਹੋਈ ਹੈ ਨੇਕੀ ਤੇ ਨਿਮਰਤਾ ਦੀ ਜਿੱਤ ਹੋਈ ਹੈ ਸੋ ਸਮੁੱਚਾ ਡੇਰਾ ਬਾਬਾ ਨਾਨਕ ਦੇ ਉਹਨਾਂ ਸੂਝਵਾਨ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ ਸ਼ੁਕਰੀਆ ਜਿਨ੍ਹਾਂ ਨੇ ਅੱਜ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਸਬਸਤ ਦੇ ਕੇ ਲਗਭਗ 6000 ਵੋਟ ਦੇ ਕਰੀਬ 6000 ਵੋਟ ਦੇ ਕਰੀਬ ਜਿਹੜਾ ਆ ਉਹ ਅੰਤ ਨਾਲ ਇਹ ਸੀਟ ਗੁਰਦੀਪ ਰੰਧਾਵਾ ਜੀ ਨੇ ਜਿੱਤੀ ਆ ਤਾਂ ਸਭ ਤੋਂ ਪਹਿਲਾਂ ਗੁਰਦੀਪ ਰੰਧਾਵਾ ਜੀ ਉਹਨਾਂ ਦੇ ਪਰਿਵਾਰ ਨੂੰ ਉਹਨਾਂ ਦੇ ਸਮਰਥਕਾਂ ਨੂੰ ਤੇ ਉਹਨਾਂ ਦੇ ਵੋਟਰਾਂ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਸ੍ਰੀ ਆਰਮਨ ਕੇਜਰੀਵਾਲ ਜੀ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਡਾਟ ਸਦੀਪ ਆਰਟਿਕ ਜੀ ਔਰ ਰਾਗਵ ਚੱਡਾ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਮੈਂ ਸਮਝਦਾ ਕਿ ਜਿਹੜਾ ਇੱਕ ਬਾਬੇ ਨਾਨਕ ਦਾ ਇੱਕ ਮੈਂ ਸਮਝਦਾ ਵੀ ਗੁੰਡਾਰਾਸ ਇੱਕ ਵੰਦ ਜਵਾਨੀ ਔਰ ਹੰਕਾਰ ਜਿਸ ਤਰ੍ਹਾਂ ਸਿਰ ਚੜ ਕੇ ਬੋਲਦਾ ਸੀਗਾ ਉਹਨਾਂ ਸਿਆਸੀ ਲੋਕਾਂ ਦੇ ਮੈਂ ਸਮਝਦਾ ਕਿ ਬਾਬੇ ਨਾਨਕ ਦੀ ਇਤਿਹਾਸਿਕ ਧਰਤੀ ਤੋਂ ਜਿਹੜਾ ਇੱਕ ਸੰਦੇਸ਼ ਆਇਆ ਕਿ ਮੈਂਡੇਟ ਆਇਆ ਉਹ ਉਹਨਾਂ ਨੂੰ ਸਿੱਖਣਾ ਚਾਹੀਦਾ ਔਰ ਜਿਸ ਤਰ੍ਹਾਂ ਲੋਕਾਂ ਨੂੰ ਉਹਨਾਂ ਦੇ ਮੂੰਹ ਤੇ ਚੰਡ ਮਾਰੀ ਆ ਮੈਂ ਸਮਝਦਾ ਕਿ ਐਸੇ ਸਿਆਸਤਦਾਨ ਜਿਹੜੇ ਲੋਕਾਂ ਨੂੰ ਪਿਆਰਾਂ ਚ ਰੋਂਦਣ ਦਾ ਐਟੀਟਿਊਡ ਰੱਖਦੇ ਆ ਜਿਹਨਾਂ ਸਾਹਮਣੇ ਜਿਹੜਾ ਸਾਹਮਣੇ ਲੋਕ ਕਾ ਮਤਲਬ ਕਿੜੀਆਂ ਵਰਗਿਆ ਉਹਨਾਂ ਨੇ ਬਹੁਤ ਵੱਡਾ ਸਬਕ ਆ ਸੋ ਆਮ ਆਦਮੀ ਪਾਰਟੀ ਨੂੰ ਕਿੰਨੋ ਸੀਟਾਂ ਜਿੱਤਣ ਤੋਂ ਬਾਅਦ ਇੱਕ ਬਹੁਤ ਵੱਡਾ ਵੱਲ ਜਿਹੜਾ ਪਿਆਰ ਆ ਪੰਜਾਬ ਦੇ ਲੋਕਾਂ ਤੋਂ ਮਿਲਿਆ ਤੁਹਾਡਾ ਮੀਡੀਆ ਕਰਮੀਆਂ ਦਾ ਵੀ ਸ਼ੁਕਰੀਆ ਤੁਸੀਂ ਬੜਾ ਅੱਛਾ ਇਹਨੂੰ ਕਵਰ ਕੀਤਾ ਔਰ ਤੁਹਾਡੇ ਚੈਨਲ ਨੂੰ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਉਹਨਾਂ ਦਾ ਅਸੀਂ ਸ਼ੁਕਰੀਆ ਅਦਾ ਕਰਦੇ ਹਾਂ ਉਹਨਾਂ ਨੂੰ ਮੁਬਾਰਕਾਂ ਸ਼ੇਅਰ ਕਰਦੇ ਆ ਸੋ ਲਾਜ਼ਮੀ ਤੌਰ ਤੇ ਜੇ ਗੁਰਦਾਸਪੁਰ ਪਾਰਲੀਮੈਂਟ ਦੇ ਹਲਕੇ ਦੇ ਅੰਦਰ ਮਾਝੇ ਦੇ ਅੰਦਰ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਇੱਕ ਭਲ ਮਿਲਿਆ ਇਸ ਸੀਟ ਨੂੰ ਮਾਝੇ ਇਸ ਸੀਟ ਨੂੰ ਮਾਝੇ ਦੇ ਵਿੱਚ ਕਾਂਗਰਸ ਦੇ ਕਿਲੇ ਦੇ ਤੌਰ ਤੇ ਪੇਸ਼ ਕੀਤਾ ਜਾਂਦਾ ਰਿਹਾ ਪਰ ਅੱਜ ਦੀ ਜਿੱਤ ਜਿਹੜੀ ਆ ਉਹ ਕਿਸ ਤਰੀਕੇ ਦੇ ਨਾਲ ਜਿਹੜੇ ਲੋਕਾਂ ਨੇ ਵੋਟਾਂ ਪਾਈਆਂ ਜਾਂ ਉਹਨਾਂ ਦੀ ਜਿੱਤ ਹੈ ਜਾਂ ਕਿਹੜੇ ਕਿਹੜੇ ਫੈਕਟਰ ਜਿਹੜੇ ਰਹੇ ਜਿਹਦੇ ਤੇ ਲੋਕਾਂ ਨੇ ਇਸ ਵਾਰ ਆਮ ਆਦਮੀ ਪਾਰਟੀ ਵਾਲੇ ਪਾਸੇ ਆਪਣਾ ਜਿਹੜਾ ਚੁਕਾਓ ਰੱਖਿਆ ਨਹੀਂ ਲਾਜ਼ਮੀ ਤੌਰ ਤੇ ਜਿਹੜਾ ਮਾਨਜੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਨਮਾਨ ਜੀ ਦੀ ਵਾਅਦੇ ਵਿੱਚ ਜਿਹੜਾ ਗੁੱਡ ਗਵਰਨਸ ਹੈ ਜਿਹੜੀ ਪੰਜਾਬ ਦੇ ਲੋਕਾਂ ਨੂੰ ਪਿਛਲੇ 30 ਮਹੀਨਿਆਂ ਦੇ ਦੌਰਾਨ ਮਿਲੀ ਹੈ ਚਾਹੇ ਉਹ ਬਿਜਲੀ ਬਿੱਲਾਂ ਦੀ ਮਾਫੀ ਦਾ ਸਵਾਲ ਹੋਵੇ ਚਾਹੇ 48000 ਸਰਕਾਰੀ ਨੌਕਰੀਆਂ ਦਾ ਸਵਾਲ ਹੋਵੇ ਆਮ ਆਦਮੀ ਕਲੀਨ ਕਾਰਡ ਜਿਵੇਂ ਲੋਕਾਂ ਨੂੰ ਟੈਸਟ ਫ੍ਰੀ ਹੁੰਦੇ ਆ ਦਵਾਈਆਂ ਫ੍ਰੀ ਮਿਲਦੀਆਂ ਨੇ ਔਰ ਜਿਹੜੀ ਸਾਡੇ ਸੜਕ ਸੁਰੱਖਿਆ ਫੋਰਸ ਹੈ ਬਹੁਤ ਸਾਰੇ ਐਸੇ ਕੰਮ ਨੇ ਟੋਲ ਪਲਾਜ਼ਾ ਦਾ ਬੰਦ ਕਰਾਣਾ ਸੋ ਮੈਂ ਸਮਝਦਾ ਵੀ ਇਹ ਵੀ ਲੋਕਾਂ ਨੇ ਪ੍ਰਵਾਨ ਕੀਤਾ ਸੋ ਦੂਸਰੇ ਪਾਸੇ ਜਿਹੜਾ ਇਹ ਲੋਕ ਸਮਝਦੇ ਸੰ ਕਿ ਸਾਇਦ ਵੋਟਾਂ ਚ ਜਿੱਤਣਾ ਤੇ ਵੋਟਾਂ ਚ ਖੜਨਾ ਉਹਨਾਂ ਦਾ ਇੱਕ ਫੰਡਾਮੈਂਟਲ ਰਾਈਟ ਹੈਗਾ ਆ ਇਥੇ ਵੀ ਪਤਾ ਲੱਗਦਾ ਆ ਕਿ ਪੰਜਾਬ ਦੇ ਲੋਕ ਜਦੋਂ ਆਪਣਾ ਸਵੈਮਾਨ ਜਗਾਉਂਦੇ ਆ ਫਰ ਵੱਡੇ ਵੱਡੇ ਕਿਲੇ ਠਾਠੇ ਦੀ ਹੁੰਦੇ ਆ ਮੈਂ ਸਮਝਦਾ ਕਿ ਉਸ ਸਿਆਸਤ ਨੂੰ ਉਸ ਵਿਚਾਰ ਨੂੰ ਉਸ ਸਮਝ ਨੂੰ ਅੱਜ ਬਲ ਮਿਲਿਆ ਆ ਜਿਹੜੀ ਲੋਕਾਂ ਦੇ ਪੱਖ ਦੀ ਹੈ ਜਿਹੜਾ ਲੋਕਾਂ ਦਾ ਕਲਿਆਣ ਜਿਹੜਾ ਕਰਨਾ ਚਾਹੁੰਦਾ ਸੁਖਿੰਦਰ ਸਿੰਘ ਰੰਧਾਵਾ ਕਹਿੰਦੇ ਵੀ ਗੈਂਗਸਟਰ ਦਾ ਸਾਰਾ ਜਿਹੜਾ ਲਿਆ ਗਿਆ ਉਹਦੇ ਦੇ ਜਿੱਤੋ ਹੀ ਆ ਜੀ ਸੁਖਿੰਦਰ ਸਿੰਘ ਰੰਧਾਵਾ ਦੇਖੋ ਗੱਲ ਇਹ ਆ ਵੀ ਤੁਸੀਂ ਬਹੁਤ ਸੂਝਵਾਨ ਹੋ ਸਾਡੇ ਨਾਲ ਧੰਨਵਾਦ ਬਤਾ ਇਹ ਜਮਾਤ ਕਿੰਨੇ ਪਾਲੀਆ ਗੈਂਗਸਟਰਾਂ ਨੇ ਸਭ ਨੂੰ ਪਤਾ ਪੰਜਾਬ ਚ ਲੱਗਸ ਕੌਣ ਲੈ ਕੇ ਆਇਆ ਸਭ ਨੂੰ ਪਤਾ ਸੋ ਜਿਸ ਤਰ੍ਹਾਂ ਮਾਨਜੂਲ ਮੁੱਖ ਮੰਤਰੀ ਕਹਿੰਦੇ ਆ ਨਾ ਵੀ ਅ ਰੱਬ ਜਦੋਂ ਵੀ ਮਾਰਦਾ ਆ ਉਹ ਮਤ ਮਾਰਦਾ ਆ ਸੋ ਇਹਨਾਂ ਦੀ ਮਤ ਮਰੀ ਹੋਈ ਹੁਣ ਮਤ ਪੰਜਾਬ ਦੇ ਲੋਟ ਕਾਣੇ ਲਿਆ ਰਿਆ ਇਹਨਾਂ ਨੂੰ ਪਤਾ ਲੱਗ ਜਾਊਗਾ ਵੀ ਤੁਸੀਂ ਕਿੱਧਰ ਖੜੇ ਹੈ